ਮੈਂ ਤਾਂ ਇਹੀ ਗੱਲ ਕਹਿਨੀ ਆ ਨਾ ਵੀ ਭਾਵੇਂ ਲੈ ਕੇ ਕਿੱਲੋ ਕਿੱਲੋ ਖਸ ਖਸ ਗੱਡੀ ਦੀਆਂ ਲੈਣਾਂ ਤੇ, ਸੂਇਆਂ ਤੇ, ਸਰਕਾਰੀ ਖਾਲਾਂ ਤੇ ਸਿੱਟ ਦਿਓ, ਉੱਥੋਂ ਖਾ ਲੈਣਗੇ ਵੀਰ ਭਾਈ।
ਸਹੀ ਗੱਲ ਆ, ਮਰਨਗੇ ਤਾਂ ਨਾ ਨਾ ਜੀ।
ਮਰਨੋਂ ਤਾਂ ਬਚਣਗੇ। ਸਰਕਾਰ ਨੇ ਤਾਂ ਹੁਣ ਮਰਨ ਵੰਡਿਆਗਾ ਵੀ ਇਹਨਾਂ ਦੇ ਪੰਜਾਬ ਨੂੰ ਖਾਲੀ ਕਰ ਦਈਏ।
ਕਰ ਦਈਏ, ਸਹੀ ਗੱਲ ਆ ਜੀ, ਹਾਂਜੀ, ਹਾਂਜੀ।
ਮਰੀ ਵੀ ਜਾਂਦੇ ਨੇ, ਹੋ ਵੀ ਗਏ।
ਹਾਂਜੀ, ਹਾਂਜੀ, ਹਾਂਜੀ।
ਨਾ, ਤੁਸੀਂ ਤਾਂ ਆਪ ਹੀ ਦੱਸਦੇ ਹਜੇ ਕੱਲ੍ਹ ਹੀ ਮੌਤ ਹੋ ਗਈ।
ਹਾਂਜੀ, ਤੇ ਸਾਰੇ ਭਰਾ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਾਥ ਦਿਓ ਬਾਈ ਜੀ ਇਨਸਾਫ ਟੀਮ ਪੰਜਾਬ ਦਾ ਬਾਈ ਜੀ। ਆਹ ਦੇਖ ਲਓ ਮਾਤਾ ਨੇ ਕਿੱਡਾ ਦਿਲ ਕੱਢਿਆ ਬਾਈ ਜੀ।
ਜੇ ਘਰੇ ਕਹਿੰਦੇ ਵੀ ਤੁਸੀਂ ਟਾਈਮ ਨਾਲ ਘਰੇ ਵੜ ਜਾਓ।
ਹਾਂ, ਧੰਨਵਾਦ ਬਾਈ, ਆਓ।
ਨਸ਼ੇੜੀ ਵੜਨ ਨਹੀਂ ਦਿੰਦੇ, ਇੱਕ ਦੂਜੇ ਨੂੰ ਲੈ ਜਾਂਦੇ ਨੇ। ਮੈਂ ਕਿਸੇ ਤੋਂ ਨਹੀਂ ਡਰਦੀ।
ਧੰਨਵਾਦ ਜੀ, ਦਲੇਰੀਆਂ
ਹਾਂ, ਜੇ ਅਗਲਾ ਆਖੇ ਨਾ ਵੀ ਨਸ਼ੇੜੀਆਂ ਤੋਂ ਡਰਦੀ ਆ, ਮੈਂ ਡਰਨ ਵਾਲੀ।
ਮਾਈ ਭਾਗੋ ਆਪਣੇ ਪਿੰਡਾਂ 'ਚ ਹੀ ਹੋਈ ਹੈ ਨਾ।
ਹਾਂ।
ਤੇ ਜੇ ਉਹ ਹੋ ਸਕਦੇ, ਆਪਾਂ ਨੂੰ ਕੀ ਹੈ ਜੀ?
ਮੈਂ ਤਾਂ ਮੇਰਾ ਪੋਤਾ ਇੱਕ ਹੈਗਾ, ਨਸ਼ੇੜੀਆਂ ਨਾਲ ਰਲਿਆ ਹੋਇਆ ਹੈਗਾ, ਉਹ ਕਦੇ ਹਟ ਜਾਂਦਾ, ਕਦੇ ਵਗ ਜਾਂਦਾ। ਉਹਨੂੰ ਮੈਂ ਇਹੀ ਗੱਲ ਕਹਿਨੀ ਆ ਵੀ ਪੁੱਤ ਤੂੰ ਬੰਦਾ ਬਣ ਜਾ। ਨਹੀਂ, ਮੈਂ ਮੇਰੇ ਮੁੰਡੇ ਨੂੰ ਕਿਹਾ ਵੀ ਗੋਡੇ ਕੋਲੋਂ ਭੰਨ ਦੇ ਲੱਤ ਤੇ ਮੰਜੇ ਤੇ ਪਾ ਲਾ।
ਐ ਅੱਕੇ ਮਾਂ ਪਿਓ ਐ ਕਰੀ
ਐ ਕਰੀ ਜਾਂਦੇ ਆ ਜੀ, ਹਾਂਜੀ।
ਤੇ ਸਾਰਾ ਘਰ ਹੀ
ਆਹ ਦੇਖੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਬਾਈ, ਵੱਧ ਤੋਂ ਵੱਧ ਜੁੜੋ ਬਾਈ। ਆਹ ਦੇਖ ਲਓ ਮਾਤਾਵਾਂ ਭੈਣਾਂ ਵੀ ਅੱਗੇ ਆ ਰਹੀਆਂ।
ਕੁੱਤਿਆਂ ਤੋਂ ਡਰਦੀਆਂ, ਨਸ਼ੇੜੀਆਂ ਤੋਂ।
ਵੱਧ ਤੋਂ ਵੱਧ ਸਾਰੇ ਭਰਾ ਸਾਥ ਦਿਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਇਨਸਾਫ ਟੀਮ ਪੰਜਾਬ ਜਿੰਦਾਬਾਦ।
ਕਤਲ ਹੋਇਆ ਸੀ ਇਸ ਗੱਲ 'ਚ।